ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਿਸੇ ਦੂਸਰੇ ਧਰਮ ਨੂੰ ਕਦੀ ਨਿੰਦਣਾ ਨਹੀਂ ਚਾਹੀਦਾ। ਦੂਸਰੇ ਦੇ ਧਰਮ ਦੇ ਦੇਵੀ ਦੇਵਤਿਆਂ ਨੂੰ ਜਾਂ ਉਹਨਾਂ ਦੇ ਅਵਤਾਰਾਂ, ਰੀਤੀ ਰਿਵਾਜਾਂ ਨੂੰ ਨਿੰਦਣਾ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ ਵੀ ਜਦੋਂ ਦੁਨੀਆ ਨੂੰ ਤਾਰਨ ਲਈ ਨਿਕਲੇ, ਆਪਣੇ ਨਾਲ ਇੱਕ ਹਿੰਦੂ ਨੂੰ ਰੱਖਿਆ ਅਤੇ ਇੱਕ ਮੁਸਲਮਾਨ ਨੂੰ। ਜਦੋਂ ਵੀ ਕੋਈ ਉਹਨਾਂ ਨੂੰ ਪੁੱਛਦਾ ਸੀ, ਤੁਹਾਡੇ ਨਾਲ ਇਹ ਦੋਵੇਂ ਕੌਣ ਹਨ, ਤੁਹਾਡੇ ਚੇਲੇ ਹਨ ਜਾਂ ਤੁਹਾਡੇ ਸਿੱਖ ਹਨ ਜਾਂ ਤੁਹਾਡੇ ਸੇਵਕ ਹਨ, ਤਾਂ ਗੁਰੂ ਸਾਹਿਬ ਇਹੀ ਕਹਿੰਦੇ ਕਿ ਨਾ ਭਾਈ, ਇਹ ਮੇਰੇ ਭਾਈ ਹਨ, ਇੱਕ ਭਾਈ ਬਾਲਾ ਜੀ ਅਤੇ ਇੱਕ ਭਾਈ ਮਰਦਾਨਾ ਜੀ। ਗੁਰੂ ਅਰਜਨ ਸਾਹਿਬ ਜੀ ਨੇ ਵੀ ਇਤਨੇ ਵੱਡੇ ਅਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਇੱਕ ਮੁਸਲਮਾਨ ਸਾਈਂ ਮੀਆਂ ਮੀਰ ਜੀ ਕੋਲੋਂ, ਜੇ ਚਾਹੁੰਦੇ ਤਾਂ ਕਿਸੇ ਸਿੱਖ ਕੋਲੋਂ ਵੀ ਰਖਵਾ ਸਕਦੇ ਸੀ। ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਅਤੇ ਹੋਰ ਕਈ ਉਸ ਸਮੇਂ ਦੇ ਸ਼੍ਰੋਮਣੀ ਸਿੱਖ ਸਨ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਾਣੀ ਦਰਜ ਕਰਨ ਦਾ ਸਮਾਂ ਆਇਆ, ਜੇ ਅੰਦਰ ਕੱਟੜਤਾ ਹੁੰਦੀ ਤਾਂ ਸਿਰਫ ਗੁਰੂਆਂ ਦੀ ਬਾਣੀ ਹੀ ਦਰਜ ਕਰਦੇ, ਪਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਿਰਫ ਗੁਰੂਆਂ ਦੀ ਬਾਣੀ ਹੀ ਨਹੀਂ ਦਰਜ ਕੀਤੀ। ਭਗਤ ਕਬੀਰ ਜੀ ਜੋ ਕਿ ਜਲਾਹਾ ਸਨ, ਭਗਤ ਫਰੀਦ ਜੀ ਜੋ ਕਿ ਮੁਸਲਮਾਨ ਸਨ ਅਤੇ ਭਗਤ ਰਵਿਦਾਸ ਜੀ ਜੋ ਕਿ ਚਮਾਰ ਸਨ ਅਤੇ ਭਗਤ ਸੈਨਾ ਜੀ ਜੋ ਕਿ ਨਾਈ ਸਨ ਅਤੇ ਭਗਤ ਧੰਨਾ ਜੀ ਜੋ ਕਿ ਜੱਟ ਸਨ, ਭਗਤ ਸਦਨਾ ਜੀ ਜੋ ਕਿ ਕਸਾਈ ਸਨ, ਇਹਨਾਂ ਨੂੰ ਵਿੱਚ ਬਿਠਾ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸਭ ਧਰਮਾਂ ਦਾ ਸਤਿਕਾਰ ਕਰਦੇ ਸਨ। ਉਹਨਾਂ ਨੇ ਹਰਗੋਬਿੰਦਪੁਰ ਵਿੱਚ ਮੁਸਲਮਾਨ ਭਾਈਆਂ ਲਈ ਇੱਕ ਮਸਜਿਦ ਵੀ ਬਣਵਾਈ ਸੀ, ਜੋ ਅੱਜ ਵੀ ਇਹ ਗਵਾਹੀ ਦਿੰਦੀ ਹੈ ਕਿ ਗੁਰੂ ਸਾਹਿਬ ਸਭ ਧਰਮਾਂ ਦਾ ਸਤਿਕਾਰ ਕਰਦੇ ਸਨ। ਗੁਰੂ ਗੋਬਿੰਦ ਸਿੰਘ ਜੀ ਵੀ ਕੋਈ ਸਿਰਫ ਸਿੱਖਾਂ ਨੂੰ ਹੀ ਨਹੀਂ ਸਨ ਪਿਆਰ ਕਰਦੇ। ਭਾਈ ਨੰਦ ਲਾਲ ਜੀ, ਪੀਰ ਬੁੱਧੂ ਸ਼ਾਹ ਜੀ ਨੂੰ ਵੀ ਉਹਨਾਂ ਆਪਣੀ ਬੁੱਕਲ ਵਿੱਚ ਬਿਠਾਇਆ। ਗੁਰੂ ਦੇ ਲਾਡਲੇ ਸਿੱਖ ਵੀ ਉਹਨਾਂ ਲੀਹਾਂ ਤੇ ਹੀ ਚੱਲੇ। ਮਹਾਰਾਜਾ ਰਣਜੀਤ ਸਿੰਘ ਨੇ ਸਿਰਫ ਗੁਰਦੁਆਰਿਆਂ ਤੇ ਹੀ ਸੋਨਾ ਨਹੀਂ ਲਗਵਾਇਆ, ਮੰਦਰਾਂ ਅਤੇ ਮਸੀਤਾਂ ਤੇ ਵੀ ਲਗਵਾਇਆ, ਗਿਰਜਾ ਘਰਾਂ ਤੇ ਵੀ ਲਗਵਾਇਆ। ਇਹ ਸਭ ਸਾਨੂੰ ਸੇਧ ਦੇਣ ਵਾਸਤੇ ਕੀਤਾ ਕਿ ਸਤਿਕਾਰ ਸਭ ਧਰਮਾਂ ਦਾ ਕਰਨਾ ਹੈ, ਗੁਰੂ ਵਾਸਤੇ ਸਭ ਬਰਾਬਰ ਹਨ। ਪਰ ਅਣਜਾਣ ਬੰਦਾ ਕਈ ਵਾਰੀ ਦੂਸਰੇ ਅਵਤਾਰਾਂ ਦੀ, ਦੂਸਰੇ ਧਰਮਾਂ ਦੀ ਨਿੰਦਿਆ ਕਰ ਬੈਠਦਾ ਹੈ। ਅਜਿਹਾ ਕਰਨ ਨਾਲ ਗੁਰੂ ਪਿਤਾ ਨਾਰਾਜ਼ ਹੋ ਜਾਂਦੇ ਹਨ ਅਤੇ ਉਸ ਦੀ ਬਖਸ਼ਿਸ਼ ਵੀ ਪ੍ਰਾਪਤ ਨਹੀਂ ਹੁੰਦੀ। ਜੇਕਰ ਕੋਈ ਕਹੇ ਮੰਦਰ ਕੁਝ ਨਹੀਂ, ਮਸਜਿਦ ਕੁਝ ਨਹੀਂ, ਗਿਰਜਾ ਘਰ ਕੁਝ ਨਹੀਂ, ਫਿਰ ਯਾਦ ਰੱਖਣਾ ਗੁਰੂ ਨਾਨਕ ਪਾਤਸ਼ਾਹ ਵੀ ਉਸਦੇ ਨਹੀਂ। ਜ਼ਿੰਦਗੀ ਵਿੱਚ ਦੁੱਖ ਵੀ ਚੱਲਦੇ ਹਨ, ਸੁੱਖ ਵੀ ਚੱਲਦੇ ਹਨ। ਅਸੀਂ ਆਮ ਤੌਰ ਤੇ ਉਸ ਵੇਲੇ ਗੁਰੂ ਦਾ ਦਰ ਛੱਡਦੇ ਹਾਂ ਜਦੋਂ ਸਾਡੀ ਕੋਈ ਮੰਗ ਪੂਰੀ ਨਾ ਹੋਵੇ ਜਾਂ ਦੇਰ ਹੋ ਜਾਵੇ। ਅਰਦਾਸ ਕੀਤੀ, ਮੰਗ ਪੂਰੀ ਨਹੀਂ ਹੋਈ, ਦੇਰੀ ਹੋ ਗਈ, ਸੋਚਦੇ ਹਾਂ ਇੱਥੋਂ ਤਾਂ ਮਿਲਿਆ ਕੁਝ ਨਹੀਂ, ਛੱਡ ਦੇਈਏ ਦਰ। ਫਿਰ ਦੂਰ ਹੁੰਦੇ ਹੁੰਦੇ ਦੂਰ ਹੋ ਜਾਂਦੇ ਹਾਂ। ਮਾਲਕ ਦਾ ਇਹੋ ਜਿਹਾ ਬਣਨਾ ਹੈ ਕਿ ਸੱਚੇ ਪਾਤਸ਼ਾਹ ਦਾਤ ਜਲਦੀ ਦੇ ਜਾਂ ਲੇਟ, ਮੈਂ ਤੇਰਾ ਹਾਂ, ਤੇਰੇ ਇਲਾਵਾ ਮੇਰਾ ਹੋਰ ਕੋਈ ਆਸਰਾ ਹੈ ਹੀ ਨਹੀਂ। ਮਹਾਂਪੁਰਸ਼ਾਂ ਦੇ ਬਚਨ ਹਨ, ਜੇ ਗੁਰੂ ਨਾਨਕ ਦਾ ਬਣਨਾ ਹੈ ਤਾਂ ਤਿੰਨ ਗੁਣ ਲੈ ਕੇ ਬਣਨਾ। ਪਹਿਲਾ ਕਾਹਲਾ ਨਹੀਂ ਪੈਣਾ, ਦੂਸਰਾ ਦਰ ਨਹੀਂ ਛੱਡਣਾ ਅਤੇ ਤੀਸਰਾ ਹੰਕਾਰ ਨਹੀਂ ਕਰਨਾ।
ਜੋ ਇਹਨਾਂ ਵਿੱਚੋਂ ਕੋਈ ਵੀ ਬਚਨ ਨਹੀਂ ਮੰਨਦਾ, ਗੁਰੂ ਮਹਾਰਾਜ ਦੀ ਵੀ ਉਸ ਵੱਲ ਪਿੱਠ ਹੁੰਦੀ ਹੈ। ਗੁਰੂ ਮਹਾਰਾਜ ਦੀ ਬਖਸ਼ਿਸ਼ ਤੋਂ ਉਹ ਵਾਂਝਾ ਰਹਿ ਜਾਂਦਾ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਜੋਗੀ ਦੀ ਸਾਖੀ, ਜਿਸ ਨੂੰ ਆਪਣੀ ਭਗਤੀ ਤੇ ਬੜਾ ਘਮੰਡ ਸੀ। ਭੂਤ, ਪ੍ਰੇਤ, ਸ਼ੈਤਾਨ ਵੀ ਉਸਨੇ ਵਸ ਵਿੱਚ ਕਰ ਰੱਖੇ ਸਨ, ਪਰ ਇੱਕ ਸਧਾਰਨ ਜਿਹੇ ਭਗਤ ਭਾਈ ਤਿਲਕੂ ਜੀ ਨੇ ਉਹਨਾਂ ਦਾ ਇਹ ਘਮੰਡ ਚਕਨਾ ਚੂਰ ਕਰ ਦਿੱਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਿਲਕੂ ਜੀ ਗੜ੍ਹ ਸ਼ੰਕਰ ਦੇ ਰਹਿਣ ਵਾਲੇ ਸਨ, ਜਿਹੜੇ ਕਿ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਸਿੱਖ ਸਨ। ਭਾਈ ਤਿਲਕੂ ਜੀ ਹਰ ਵੇਲੇ ਨਾਮ ਬਾਣੀ ਨਾਲ ਜੁੜੇ ਰਹਿੰਦੇ ਸਨ। ਕਿਸੇ ਨੂੰ ਵੀ ਮਾੜੇ ਸ਼ਬਦ ਨਹੀਂ ਸਨ ਬੋਲਦੇ। ਧਰਮ ਦੀ ਸੱਚੀ ਸੁੱਚੀ ਕਿਰਤ ਕਰਦੇ, ਵੰਡ ਛਕਦੇ ਅਤੇ ਨਾਮ ਜਪਦੇ ਸਨ। ਇਲਾਕੇ ਦੇ ਲੋਕ ਵੀ ਭਾਈ ਜੀ ਦਾ ਸਤਿਕਾਰ ਬੜਾ ਕਰਦੇ ਸਨ। ਗੜ੍ਹ ਸ਼ੰਕਰ ਇਲਾਕੇ ਵਿੱਚ ਇੱਕ ਜੋਗੀ ਰਹਿੰਦਾ ਸੀ, ਜਿਸ ਦੀ ਉਮਰ ਤਕਰੀਬਨ 110 ਸਾਲ ਦੀ ਸੀ। ਇਸ ਜੋਗੀ ਨੇ ਸਾਰੀ ਉਮਰ ਤਪੱਸਿਆ ਕੀਤੀ, ਜੱਗ ਸ਼ਿਲੇ ਕਰਦਾ, ਪਰ ਮਨ ਵਿੱਚ ਹੰਕਾਰ ਬੜਾ ਸੀ। ਇਸ ਨੇ ਇੱਕ ਜੱਗ ਕੀਤਾ ਅਤੇ ਪਿੰਡ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਜਿਹੜਾ ਵੀ ਜੱਗ ਵਿੱਚੋਂ ਲੰਗਰ ਛਕੇਗਾ ਅਤੇ ਜੋਗੀ ਜੀ ਦੇ ਦਰਸ਼ਨ ਕਰੇਗਾ, ਉਸ ਨੂੰ 2 ਸਾਲਾਂ ਲਈ ਸਵਰਗ ਪ੍ਰਾਪਤ ਹੋਵੇਗਾ। ਇਹ ਸੁਣਦਿਆਂ ਹੀ ਸਾਰਾ ਪਿੰਡ ਜੋਗੀ ਕੋਲ ਇਕੱਠਾ ਹੋ ਗਿਆ। ਜਦ ਸਾਰੇ ਲੰਗਰ ਪਾਣੀ ਛਕ ਹਟੇ ਤਾਂ ਜੋਗੀ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਪਤਾ ਕਰੋ, ਕੋਈ ਲੰਗਰ ਖਾਣੋਂ ਰਹਿ ਤਾਂ ਨਹੀਂ ਗਿਆ। ਉਸ ਦੇ ਚੇਲਿਆਂ ਨੇ ਪਤਾ ਕਰਕੇ ਦੱਸਿਆ ਕਿ ਇੱਕ ਤਿਲਕੂ ਨਾਮ ਦਾ ਬੰਦਾ ਭੰਡਾਰੇ ਚੋਂ ਲੰਗਰ ਛਕਣ ਨਹੀਂ ਆਇਆ। ਤਾਂ ਜੋਗੀ ਨੇ ਕਿਹਾ, ਉਸ ਨੂੰ ਕਹੋ ਭੰਡਾਰੇ ਵਿੱਚ ਆਵੇ, ਤੈਨੂੰ 10 ਸਾਲਾਂ ਲਈ ਸਵਰਗ ਦਿੰਦੇ ਹਾਂ। ਜਦੋਂ ਚੇਲਿਆਂ ਨੇ ਭਾਈ ਤਿਲਕੂ ਨੂੰ ਇਹ ਗੱਲ ਸੁਣਾਈ ਤਾਂ ਭਾਈ ਤਿਲਕੂ ਜੀ ਨੇ ਕੋਰਾ ਜਵਾਬ ਦੇ ਦਿੱਤਾ ਅਤੇ ਕਿਹਾ, ਮੈਨੂੰ ਨਹੀਂ ਲੋੜ ਤੁਹਾਡੇ ਸਵਰਗ ਦੀ। ਚੇਲਿਆਂ ਪਾਸੋਂ ਇਹ ਸੁਣ ਜੋਗੀ ਹੰਕਾਰ ਵਿੱਚ ਕੰਬਿਆ ਅਤੇ ਕਿਹਾ, ਮੈਂ ਦੇਖਦਾ ਹਾਂ ਇਹ ਕਿਸ ਤਰ੍ਹਾਂ ਨਹੀਂ ਆਉਂਦਾ। ਇਹ ਤਿਲਕੂ ਤਾਂ ਤਿਲਕਿਆ ਹੋਇਆ ਆਵੇਗਾ ਅਤੇ ਆ ਕੇ ਮੇਰੇ ਕੋਲੋਂ ਮਾਫੀ ਮੰਗੇਗਾ। ਇਹ ਕਹਿ ਜੋਗੀ ਨੇ ਭੂਤਾਂ, ਪ੍ਰੇਤਾਂ, ਬੀਰ, ਜਿੰਨ ਸਭ ਸੱਦੇ ਅਤੇ ਭਾਈ ਤਿਲਕੂ ਨੂੰ ਡਰਾ ਕੇ ਆਪਣੇ ਕੋਲ ਲਿਆਉਣ ਦਾ ਹੁਕਮ ਕਰ ਦਿੱਤਾ। ਇਹਨਾਂ ਸਾਰਿਆਂ ਬਦਰੂਹਾਂ ਨੇ ਜਾ ਕੇ ਭਾਈ ਤਿਲਕੂ ਨੂੰ ਡਰਾਉਣ ਦਾ ਯਤਨ ਕੀਤਾ। ਭਾਈ ਤਿਲਕੂ ਦੇ ਘਰ ਦੇ ਦਰਵਾਜ਼ੇ, ਬਾਰੀਆਂ ਆਪਣੇ ਆਪ ਵੱਜਣ ਲੱਗੇ, ਧਰਤੀ ਕੰਬਣ ਲੱਗ ਗਈ। ਭਾਈ ਤਿਲਕੂ ਨੇ ਕਿਹਾ, ਸਤ ਕਰਤਾਰ। ਇਹ ਕਹਿੰਦਿਆਂ ਹੀ ਸਾਰੀ ਹਵਾ ਬੰਦ ਹੋ ਗਈ। ਭਾਈ ਤਿਲਕੂ ਜੀ ਸਮਾਧੀ ਲਗਾ ਮੂਲ ਮੰਤਰ ਦਾ ਪਾਠ ਕਰਨ ਲੱਗ ਪਏ। ਭੂਤਾਂ, ਬੀਰਾਂ, ਮਸਾਣਿਆਂ ਨੇ ਆਪਣਾ ਸਾਰਾ ਜ਼ੋਰ ਲਗਾ ਲਿਆ, ਪਰ ਕੋਈ ਵਾਹ ਨਾ ਗਈ। ਸਭ ਦਾ ਬੁਰਾ ਹਾਲ ਹੋ ਗਿਆ। ਅੱਕ ਕੇ ਉਹ ਵਾਪਸ ਆ ਗਏ ਅਤੇ ਆ ਕੇ ਜੋਗੀ ਨੂੰ ਕਹਿਣ ਲੱਗੇ ਕਿ ਭਾਈ ਤਿਲਕੂ ਕੋਈ ਕਲਾਮ ਪੜ੍ਹਦਾ ਹੈ, ਜਿਹੜੀ ਕਿ ਬੜੀ ਸ਼ਕਤੀਸ਼ਾਲੀ ਹੈ, ਜਿਸ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ। ਕੋਈ ਸਾਡੇ ਤੋਂ ਵੀ ਤਾਕਤਵਰ ਸ਼ਕਤੀ ਉਸ ਦੀ ਰੱਖਿਆ ਕਰਦੀ ਹੈ, ਜਿਸ ਤੋਂ ਚਪੇੜਾਂ ਖਾ ਕੇ ਅਸੀਂ ਬੜੀ ਮੁਸ਼ਕਲ ਨਾਲ ਭੱਜੇ ਹਾਂ। ਸਾਨੂੰ ਮਾਫੀ ਬਖਸ਼ੋ। ਇਹ ਸੁਣ ਜੋਗੀ ਦਾ ਸਾਰਾ ਹੰਕਾਰ ਚਕਨਾ ਚੂਰ ਹੋ ਗਿਆ ਅਤੇ ਡੰਡਾ ਚੱਕ ਆਪ ਹੀ ਭਾਈ ਤਿਲਕੂ ਜੀ ਦੇ ਘਰ ਵੱਲ ਨੂੰ ਤੁਰ ਪਿਆ। ਭਾਈ ਤਿਲਕੂ ਜੀ ਦਾ ਦਰਵਾਜ਼ਾ ਖੜਕਾਇਆ ਅਤੇ ਆਵਾਜ਼ ਦਿੱਤੀ, ਤਿਲਕੂ, ਦਰਵਾਜ਼ਾ ਖੋਲ, ਮੈਂ ਜੋਗੀ ਤੇਰੇ ਦਰ ਤੇ ਆਇਆ ਹਾਂ। ਦਰਵਾਜ਼ਾ ਖੋਲ ਅਤੇ ਮੇਰੇ ਦਰਸ਼ਨ ਕਰ। ਜੋਗੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ 100 ਸਾਲ ਦਾ ਸਵਰਗ ਲੈ ਲੈ।
ਪਰ ਭਾਈ ਤਿਲਕੂ ਜੀ ਨੇ 100 ਸਾਲ ਦਾ ਸਵਰਗ ਵੀ ਠੁਕਰਾ ਦਿੱਤਾ ਅਤੇ ਕਿਹਾ, ਮੈਨੂੰ ਤੁਹਾਡੇ ਸਵਰਗ ਦੀ ਕੋਈ ਲੋੜ ਨਹੀਂ। ਤਾਂ ਜੋਗੀ ਨੇ ਕਿਹਾ, ਮੈਂ ਤਾਂ ਤੁਹਾਡੇ ਦਰਸ਼ਨ ਕਰਨ ਆਇਆ ਹਾਂ। ਜਦੋਂ ਭਾਈ ਤਿਲਕੂ ਜੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਜੋਗੀ ਦੇ ਨਾਮ ਸ਼ਹਿਰ ਦੇ ਕੁਝ ਵਿਅਕਤੀ ਵੀ ਸਨ। ਜੋਗੀ ਨੇ ਭਾਈ ਤਿਲਕੂ ਜੀ ਨੂੰ ਪੁੱਛਿਆ, ਤੇਰਾ ਗੁਰੂ ਕੌਣ ਹੈ? ਭਾਈ ਤਿਲਕੂ ਜੀ ਨੇ ਕਿਹਾ, ਗੁਰੂ ਨਾਨਕ ਦੇਵ ਜੀ ਹੀ ਮੇਰੇ ਗੁਰੂ ਹਨ। ਜੋਗੀ ਕਹਿਣ ਲੱਗਾ, ਤੂੰ ਕਿਹੜੀ ਕਲਾਮ ਪੜ੍ਹਦਾ ਹੈ? ਭਾਈ ਤਿਲਕੂ ਜੀ ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਪੜ੍ਹਨਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਕੁਝ ਵਿਚਾਰਾਂ ਹੋਈਆਂ, ਜਿਸ ਤੋਂ ਬਾਅਦ ਜੋਗੀ ਨੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਦੀ ਇੱਛਾ ਜ਼ਾਹਿਰ ਕੀਤੀ। ਤਾਂ ਭਾਈ ਤਿਲਕੂ ਜੀ ਅਤੇ ਹੋਰ ਪਿੰਡ ਦੇ ਸੱਜਣ ਸ੍ਰੀ ਅੰਮ੍ਰਿਤਸਰ ਵਿਖੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪੁੱਜੇ। ਇਸ ਸਾਖੀ ਤੋਂ ਤਾਂ ਆਪਣੇ ਲਈ ਵੀ ਸੇਧ ਹੈ। ਗੁਰੂ ਨਾਲ ਸਾਂਝ ਪਾਉਣੀ ਹੈ ਤਾਂ ਐਸੀ ਪਾਉਣੀ ਹੈ ਕਿ ਗੁਰੂ ਨਾਨਕ ਅਸੀਂ ਤੇਰੇ ਹਾਂ, ਤੇਰੇ ਤੋਂ ਪਰੇ ਕੁਝ ਨਹੀਂ, ਮੇਰਾ ਤਾਂ ਨਿਰੰਕਾਰ ਵੀ ਤੂੰ ਹੈ। ਇਹੋ ਜਿਹਾ ਇੱਕ ਦਾ ਬਣਨਾ ਹੈ ਕਿ ਹੋਰ ਨਿਰੰਕਾਰ ਵੀ ਨਾ ਲੱਭਣਾ ਪਵੇ। ਫਿਰ ਉਸ ਪਿਤਾ ਦੇ ਅੰਦਰੋਂ ਹੀ ਨਿਰੰਕਾਰ ਦੇ ਦਰਸ਼ਨ ਹੋਣਗੇ। ਇਹ ਕਦੀ ਨਹੀਂ ਸਮਝਣਾ ਕਿ ਦੂਸਰੇ ਧਰਮਾਂ ਦੇ ਲੋਕ ਜੋ ਉਹਨਾਂ ਦੀਆਂ ਧਾਰਮਿਕ ਕਿਰਿਆਵਾਂ ਹਨ ਨੀਵੀਆਂ ਹਨ। ਨਹੀਂ, ਸਤਿਕਾਰ ਸਾਰਿਆਂ ਦਾ ਕਰਨਾ ਹੈ, ਨਹੀਂ ਤਾਂ ਸਾਡੇ ਅੰਦਰ ਵੀ ਈਰਖਾ ਅਤੇ ਨਿੰਦਿਆ ਵਰਗੇ ਮਾੜੇ ਔਗਣ ਆ ਜਾਣਗੇ ਅਤੇ ਸਾਡੀ ਭਗਤੀ ਕੱਟੜ ਭਗਤੀ ਬਣ ਜਾਵੇਗੀ। ਕੱਟੜ ਭਗਤੀ ਨਹੀਂ ਕਰਨੀ, ਪ੍ਰੇਮਾ ਭਗਤੀ ਕਰਨੀ ਹੈ। ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਰੱਖਣਾ ਹੈ ਅਤੇ ਕਿਸੇ ਦੂਸਰੇ ਧਰਮ ਨੂੰ ਮਾੜਾ ਨਹੀਂ ਕਹਿਣਾ। ਪ੍ਰਭ ਕਾ ਸਿਮਰਨ ਸਭ ਤੇ ਊਚਾ, ਪ੍ਰਭ ਕੈ ਸਿਮਰਨ ਉਦਰੇ ਮੂਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ, ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।